ਪ੍ਰੀਤ ਕਾਰ ਹੈ ਮੇਰੇ ਸਕੂਲ ਦਾ ਨਾਮ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਹੈ ਅੱਜ ਮੈਂ ਤੁਹਾਨੂੰ ਇੱਕ ਪੋਇਮ ਸੁਣਾਉਣ ਜਾ ਰਹੀ ਹਾਂ ਉਸ ਦਾ ਨਾਮ ਹੈ ਬਾਲ ਬੋਲੀਆਂ ਚਲੋ ਜੀ ਹੁਣ ਮੈਂ ਤੁਹਾਨੂੰ ਸੁਣਾਉਣਾ ਸ਼ੁਰੂ ਕਰਦੀ ਹਾਂ ਉੱਤਰ ਕੇ ਉਠੰਦਾ ਜਿਤਨੀ ਕਰਦਾ ਨੀਂਦ ਨੇ ਪਾਏ ਘੇਰੇ ਚੜਿਆ ਸੂਰਜ ਚਮਕਿਆ ਕਿੰਨਾ ਰੌਣਕ ਚਾਰ ਚਫੇਰੇ ਮੰਮੀ ਮੈਨੂੰ ਵਜਾ ਮਾਰੇ ਉੱਠ ਲੜਲੇ ਮੇਰੇ ਕੰਟੀ ਸਕੂਲ ਦੀ ਵਜਈ ਸਭ ਚ ਡਿੱਕਨ ਤੇਰੇ ਸੁਣ ਵੇ ਰਾਣਿਆ ਸੁਣ ਵੇ ਇੰਜ ਦੇ ਜੱਸੇ ਨੂੰ ਬੁਲਾਈਏ ਅੱਧੀ ਛੁੱਟੀ ਦਾ ਸਮਾਂ ਹੋ ਗਿਆ ਇਕੱਠਿਆਂ ਖਾਣਾ ਖਾਈਏ ਨਾ ਕਰੀਏ ਝੂਠਾ ਨਾ ਬਚਾਈਏ ਪਹਿਲਾ ਹੱਥ ਧੋਈਏ ਫਿਰ ਪੰਗਤਾ ਲਾਈਏ ਸੁਣ ਵੇ ਦੀਪੇ ਚੌਥੀ ਪੜਦਿਆਂ ਇਹ ਗੱਲ ਤੇਰੀ ਮਾਰੀ ਘਰੇ ਜਾ ਕੇ ਤੂੰ ਰਤਾ ਨਹੀਂ ਪੜਦਾ ਟੀਵੀ ਚੱਲੇ ਸਾਰੀ ਦਿਹਾੜੀ ਮੋਬਾਈਲ ਉੱਤੇ ਗੇਮਾਂ ਖੇਡਦੀ ਆ ਤੇ ਤੇਰੀ ਨਾ ਹਟਦੀ ਫਿਰ ਪਛਤਾਵੇਂਗਾ ਜਦੋਂ ਨਿਗਾਹ ਖਾਦੀ ਘਟਦੀ ਪਾਲੀ ਕਹਿੰਦੀ ਸੁਣ ਵੇ ਲੱਭਿਆ ਸੱਚੀ ਆਖ ਸੁਣਾਈਏ ਚਾਹ ਥੋੜੀ ਦੁੱਧ ਬਹੁਤਾ ਪੀਏ ਘਰ ਦੀ ਰੋਟੀ ਖਾਈਏ ਦਾਦੀ ਮਾਂ ਨੇ ਖੀਰ ਬਣਾਈ ਬਾਟੇ ਪਰ ਪਰ ਖਾਈਏ 버거 ਪੀਜ਼ਿਆਂ ਦੇ ਰਤਾ ਨੇੜੇ ਨਾ ਜਾਈਏ ਪੰਜ ਦਿਨ ਕਰੀਆਂ ਖੂਬ ਪੜਾਈਆਂ ਸ਼ਨੀਵਾਰ ਦਿਨ ਆਇਆ ਸਾਰੇ ਬੱਚੇ ਇਕੱਠਿਆਂ ਹੋ ਕੇ ਇੱਕ ਤਾਂ ਮਜਮਾ ਲਾਇਆ ਗੀਤ ਚੁਟਕਲੇ ਖੂਬ ਸੁਣਾਏ ਗਿੱਧਾ ਪੰਗੜਾ ਪਾਇਆ ਉਹ ਪਛਤਾਊਗਾ ਜੋ ਅੱਜ ਸਕੂਲ ਨਹੀਂ ਆਇਆ ਥੈਂਕ ਯੂ ਵੈਰੀ ਗੁੱਡ